AP twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਸੈਲਾਨੀਆਂ ਉੱਤੇ ਹੋਏ ਹਮਲੇ ਤੇ ਅੱਜ ਬਸੀ ਪਠਾਣਾ ਵਿਖੇ ਹਿੰਦੂ ਸੰਗਠਨਾਂ ਨੇ ਕੀਤਾ ਰੋਸ ਪ੍ਰਗਟ। ਅੱਜ ਬਸੀ ਪਠਾਣਾ ਵਿਖੇ ਸ਼ਿਵ ਮੰਦਿਰ ਵਿੱਚ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਜੰਮੂ ਕਸ਼ਮੀਰ ਪਹਿਲਗਾਮ ਵਿਖੇ ਸੈਲਾਨੀਆਂ ਉੱਤੇ ਹੋਏ ਹਮਲੇ ਦੀ ਜ਼ੋਰਦਾਰ ਨਿੰਦਾ ਕੀਤੀ ਗਈ ਅਤੇ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਗਈ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਸੈਲਾਨੀਆਂ ਤੇ ਹਮਲੇ ਤੇ ਅੱਜ ਬਸੀ ਪਠਾਣਾ ਵਿਖੇ ਹਿੰਦੂ ਸੰਗਠਨਾਂ ਨੇ ਕੀਤਾ ਰੋਸ ਪ੍ਰਗਟ। ਅੱਜ ਬਸੀ ਪਠਾਣਾ ਦੇ ਸ਼ਿਵ ਮੰਦਿਰ ਵਿਖੇ ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਨਾਲ ਜੁੜੇ ਲੋਕਾਂ ਵੱਲੋਂ ਜੰਮੂ ਕਸ਼ਮੀਰ ਪਹਿਲਗਾਮ ਵਿਖੇ ਸੈਲਾਨੀਆਂ ਤੇ ਹੋਏ ਹਮਲੇ ਦੀ ਜ਼ੋਰਦਾਰ ਨਿੰਦਾ ਕੀਤੀ ਗਈ ਅਤੇ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਕਿ ਇਹਨਾਂ ਦਾ ਜਵਾਬ ਦੇਣਾ ਬਣਦਾ ਹੈ। ਸੋ ਗੱਲ ਕਰਾਂਗੇ ਇੱਥੇ ਪ੍ਰਬੰਧਕ ਕਮੇਟੀ ਦੇ, ਜੋ ਪ੍ਰਾਚੀਨ ਸ਼ਿਵ ਮੰਦਿਰ ਦੇ ਇੱਥੇ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਖੜੇ ਨੇ ਅਜੇ ਮਲਹੋਤਰਾ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਹਿੰਦੂ ਸੰਗਠਨਾਂ ਦੀ, ਕੀ ਕਹੋਗੇ?
ਤੇ ਅੱਜ ਬਹੁਤ ਦੁੱਖ ਦਾ ਸਮਾਂ ਹੈ। ਹਿੰਦੂ ਹਿੰਦੂਆਂ ਨੂੰ ਪਲ- ਅਹ ਉੱਥੇ ਪਹਿਲਗਾਮ 'ਚ ਧਰਮ ਪੁੱਛ ਕੇ ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਦਾ ਨਿਰਦੋਸ਼ੇ ਲੋਕਾਂ ਤੇ ਗੋਲੀਆਂ ਚੱਲੀਆਂ, ਜਿਹਦਾ ਸਨਾਤਨ ਧਰਮ ਹਰ ਹਰ ਪੱਖ ਤੋਂ ਉਹਨਾਂ ਦਾ ਅਸੀਂ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਬਾਰ-ਬਾਰ ਇਨਕੁਆਇਰੀਆਂ ਕਰਨੀਆਂ, ਪਰਚੇ ਕਰਨੇ ਬੰਦ ਕਰਕੇ ਕੋਈ ਇਹੋ ਜਿਹੀ ਕਾਰਵਾਈ ਕਰੋ ਜਿਹੜੀ ਜ਼ਮੀਨ ਤੇ ਲੋਕਾਂ ਨੂੰ ਨਜ਼ਰ ਆਵੇ ਤੇ ਇਹਨਾਂ ਦੇ ਪਿੱਛੇ ਜਿਹੜਾ ਪਾਕਿਸਤਾਨ ਵਰਗੇ ਦੇਸ਼ ਹੈ, ਉਹਨਾਂ ਨੂੰ ਇਹ ਪਤਾ ਲੱਗੇ ਵੀ ਹੁਣ ਹਿੰਦੁਸਤਾਨ ਉਹੋ ਜਿਹਾ ਦੇਸ਼ ਨਹੀਂ ਜਿੱਥੇ ਹਮਲਾ ਕਰਕੇ ਤੁਸੀਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਕੇ ਬਚ ਜਾਓਗੇ। ਜੇ ਸਰਕਾਰ ਆਪਣੇ ਆਪ ਨੂੰ ਸਖਤ ਕਹਿੰਦੀ ਹੈ, ਉਹ ਸਖਤ ਨਜ਼ਰ ਆਉਣੀ ਚਾਹੀਦੀ ਹੈ। ਗੱਲਾਂ 'ਚ ਕੁਛ ਨਹੀਂ। ਅੱਜ ਮੋਦੀ ਸਾਹਿਬ ਨੇ ਮੀਟਿੰਗ ਕਰ ਲਈ, ਇਹ ਹੋ ਗਿਆ, ਇਹ ਹੁਣ ਸਬਰ ਦਾ ਜਿਹੜਾ ਪਿਆਲਾ ਭਰ ਚੁੱਕਿਆ ਹੈ। ਕਹਿਣ ਨੂੰ ਵੀ ਸ਼ਬਦ ਨਹੀਂ ਹੈਗੇ, ਕਿਆ ਕਿਆ ਸ਼ਬਦ ਹੈ, ਸ਼ਬਦ ਖਤਮ ਹੋ ਚੁੱਕੇ ਉਹਨਾਂ ਦੇ ਬਾਰੇ ਕਹਿਣਾ। ਬਹੁਤ ਮਾੜੀ ਗੱਲ ਹੋਈ।
ਸੋ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਸਾਡੇ ਵਿੱਚ ਬ੍ਰਾਹਮਣ ਸਮਾਜ ਤੋਂ ਵੀ ਪ੍ਰਵੀਨ ਕਪਿਲ ਇੱਥੇ ਮੌਜੂਦ ਨੇ। ਅੱਜ ਇੱਥੇ ਮੀਟਿੰਗ ਰੱਖੀ ਗਈ ਹੈ, ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਹੈ ਕਿ ਹਿੰਦੂਆਂ ਨੂੰ ਚੁਣ ਚੁਣ ਕੇ ਉੱਥੇ ਮਾਰਿਆ ਗਿਆ ਹੈ, ਕੀ ਕਹੋਗੇ?
ਜੰਮੂ ਕਸ਼ਮੀਰ ਵਿੱਚ ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਉਸ ਘਟਨਾ ਦਾ ਬਾਰੇ ਸਾਰਾ ਹਿੰਦੁਸਤਾਨ, ਸਾਰਾ ਇੰਡੀਆ ਬਹੁਤ ਦੁਖੀ ਹੈ ਤੇ ਸਾਡੀ ਆਤਮਾ ਦੇ ਉੱਤੇ ਬਹੁਤ ਵੱਡੀ ਚੋਟ ਹੈ। ਕਿਵੇਂ ਸਾਡੇ ਭਰਾਵਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਤੇ ਗੋਲੀਆਂ ਦੀ ਬਰਸਾਤ ਕੀਤੀ ਗਈ। ਉਹ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੂਰਮੇ ਸਮਝਦੇ ਹਨ, ਇੱਕ ਨਿਹੱਥੇ ਸੈਲਾਨੀਆਂ ਦੇ ਉੱਤੇ ਜਿਨ੍ਹਾਂ ਨੇ ਹਮਲਾ ਕੀਤਾ ਤੇ ਉਹਨਾਂ ਦਾ ਉਹਨਾਂ ਦੀ ਜ਼ਿੰਦਗੀ ਨੂੰ ਖਤਮ ਕੀਤਾ, ਮੈਂ ਇਸ ਦੀ ਬਹੁਤ ਜ਼ਿਆਦਾ ਨਿਖੇਧੀ ਕਰਦਾ ਹਾਂ ਤੇ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿੰਨੀ ਸਖਤ ਤੋਂ ਸਖਤ ਕਾਰਵਾਈ ਛੇਤੀ ਤੋਂ ਛੇਤੀ ਹੋ ਸਕਦੀ ਹੈ, ਉਹਨਾਂ ਦੇ ਖਿਲਾਫ ਕੀਤੀ ਜਾਵੇ ਤੇ ਤਾਂ ਜੋ ਉਹਨਾਂ ਅੱਗੇ ਨੂੰ ਇਹ ਗੱਲ ਕਰਨ ਤੋਂ ਦਸ ਵਾਰੀ ਸੋਚਣ ਹੋ ਕਿ ਅਸੀਂ ਅੱਗੇ ਨੂੰ ਇਹ ਗੱਲ ਨਹੀਂ ਕਰਨੀ।
ਸੋ ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਦੇ ਲੋਕ ਇੱਥੇ ਮੌਜੂਦ ਨੇ। ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਜਿਨ੍ਹਾਂ ਲੋਕਾਂ ਵੱਲੋਂ ਹਿੰਦੂਆਂ ਨੂੰ ਚੁਣ-ਚੁਣ ਕੇ ਮਾਰਿਆ ਗਿਆ ਹੈ। ਤੇ ਦੋ ਮਿੰਟ ਦਾ ਮੌਨ ਰੱਖਿਆ ਗਿਆ ਤੇ ਇਹ ਵੀ ਆਮ ਹਿੰਦੂ ਲੋਕਾਂ ਨੂੰ ਅਪੀਲ ਕੀਤੀ ਗਈ, ਜਾਤ ਪਾਤ ਤੋਂ ਉੱਪਰ ਉੱਠ ਕੇ ਸਾਡਾ ਇੱਕੋ ਧਰਮ ਹੋਣਾ ਚਾਹੀਦਾ ਹੈ ਕਿ ਅਸੀਂ ਹਿੰਦੂ ਹਾਂ, ਇਸ ਗੱਲ ਦੇ ਉੱਪਰ ਜ਼ੋਰ ਦੇਣਾ ਚਾਹੀਦਾ ਹੈ। ਇਹ ਵੀ ਇੱਥੇ ਅੱਜ ਹਿੰਦੂ ਸੰਗਠਨਾਂ ਨੂੰ, ਖਾਸ ਕਰ ਹਿੰਦੂ ਲੋਕਾਂ ਨੂੰ ਇਹ ਕਿਹਾ ਗਿਆ ਕਿ ਜੇਕਰ ਅਸੀਂ ਅੱਜ ਵੀ ਇੱਕ ਨਹੀਂ ਹੋਏ ਤਾਂ ਇਸ ਤਰ੍ਹਾਂ ਦੇ ਜੋ ਕੰਮ ਹੈ, ਇਹ ਲੋਕ ਜੋ ਦੇਸ਼ ਵਿਰੋਧੀ ਤਾਕਤਾਂ ਨੇ, ਉਹ ਕਰਦੀਆਂ ਰਹਿਣਗੀਆਂ। ਸੋ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਗਟ ਕਰਦੇ ਹੋਏ ਇਸ ਹਮਲੇ ਦੀ ਜਿੱਥੇ ਨਿਖੇਧੀ ਕੀਤੀ ਗਈ, ਉੱਥੋਂ ਸਰਕਾਰ ਤੋਂ ਮੰਗ ਕੀਤੀ ਗਈ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਵਾਸਤੇ ਅਜਿਹੇ ਕੈਂਪ ਤੇ ਪੂਰਨ ਰੂਪ ਤੇ ਰੋਕ ਲੱਗ ਸਕੇ।